ਇਹ ਥਰਮਲ ਪਲਾਂਟ ਖਰੀਦਿਆ ਗਿਆ, ਇਹ ਇਤਿਹਾਸ ਦੇ ਵਿੱਚ ਦਰਜ ਹੋ ਗਿਆ, ਕਿਉਂਕਿ ਬਾਕੀ ਸੂਬਾ ਸਰਕਾਰਾਂ ਜਾਂ ਈਵਨ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਤੇ ਜਾਂ ਕੇਂਦਰ ਸਰਕਾਰ, ਇਹ ਲਗਾਤਾਰ ਸਰਕਾਰੀ ਅਦਾਰੇ ਵੇਚ ਹੀ ਰਹੇ ਸੀ। ਕਈ ਕਾਨੂੰਨੀ ਜਿਹੜੇ ਹੈਗੇ ਆ ਫੈਸਲੇ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਹੈਗੇ ਸੀ, ਤੇ ਜੇ ਉਹ ਕੇਸ PSPCL ਹਾਰ ਜਾਂਦਾ ਤਾਂ ਸਾਨੂੰ 2900 ਕਰੋੜ ਤੋਂ ਵੱਧ ਜਿਹੜਾ ਹੈਗਾ ਉਹ ਪੈਸਾ ਉਹ GVK ਨੂੰ ਦੇਣਾ ਪੈਂਦਾ, ਜਦ ਕਿ ਅਦਾ ਕਰਨਾ ਪੈਂਦਾ, ਜਦ ਕਿ ਇਹ ਜਿਹੜਾ ਪਲਾਂਟ ਆ ਉਹ ਟੋਟਲ 1080 ਕਰੋੜ ਰੁਪਏ ਦਾ ਖਰੀਦਿਆ ਗਿਆ ਹੈ। ਇੱਥੇ ਗੋਇੰਦਵਾਲ ਸਾਹਿਬ ਦਾ ਇਲਾਕਾ ਹੈਗਾ, ਉਸ ਦੇ ਆਲੇ ਦੁਆਲੇ ਦੇ ਲੋਕਾਂ ਦੀ ਆਰਥਿਕਤਾ ਨੂੰ ਜਿਹੜਾ ਇਹਦਾ ਕਾਫੀ ਬੈਨੀਫਿਟ ਹੋਣਾ, ਉੱਥੇ ਪੰਜਾਬ ਸਰਕਾਰ ਨੂੰ ਬੈਨੀਫਿਟ ਹੋਣਾ, ਉੱਥੇ ਜਿਹੜੇ ਉਪਭੋਗਤਾ ਹੈਗੇ ਆ ਬਿਜਲੀ ਦੇ ਉਹਨਾਂ ਨੂੰ ਇਸ ਦਾ ਬਹੁਤ ਜ਼ਿਆਦਾ ਬੈਨੀਫਿਟ ਹੋਣਾ। ਪੰਜਾਬ ਸਰਕਾਰ ਇਸ ਨੂੰ ਚਲਾਏਗੀ, ਜਿੱਥੋਂ ਕਿ ਸਾਨੂੰ ਬਿਜਲੀ ਦੀ ਜਿਹੜੀ ਹੈ ਪ੍ਰੋਡਕਸ਼ਨ ਉਹ ਸਸਤੀ ਹੋਏਗੀ, ਕਿਉਂਕਿ ਜਿਹੜੀ ਸਾਡੀ ਪੰਜਾਬ ਸਰਕਾਰ ਦੀ ਆਪਣੀ ਪਿਛਵਾੜਾ ਕੋਲ ਮਾਈਨ ਹੈਗਾ, ਹੁਣ ਉਹਦਾ ਕੋਲਾ ਅਸੀਂ ਇੱਥੇ ਜ਼ਿਆਦਾਤਰ ਜਾਣੀ ਕਿ ਵਰਤ ਸਕਾਂਗੇ। ਸਰਕਾਰੀ ਜਾਇਦਾਦਾਂ, ਸਰਕਾਰੀ ਅਦਾਰੇ ਵੇਚ ਵੱਟ ਕੇ ਜਿਹੜਾ ਹੈਗਾ ਆਪਣੇ ਚਹੇਤਿਆਂ ਨੂੰ ਦਿੱਤੇ ਗਏ ਔਰ ਪੰਜਾਬ ਸਰਕਾਰ ਨੂੰ ਦੋਹੀਂ ਹੱਥੀਂ ਲੁੱਟਿਆ ਗਿਆ, ਠੀਕ ਹੈ ਨਾ, ਜਿਹੜੀ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਆ ਕੇ ਉਹ ਲੁੱਟ ਰੋਕੀ ਹੈਗੀ ਹੈ। ਅੱਜ 80-90% ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਆ ਰਿਹਾ। ਤੁਸੀਂ ਕਿਸੇ ਘਰ ਦੇ ਵਿੱਚ ਚਲੇ ਜਾਓ, ਮੇਰਾ ਖਿਆਲ ਜੇ 10 ਘਰਾਂ ਦੇ ਵਿੱਚ ਜਾਓਗੇ ਨਾ ਤੁਸੀਂ, 9 ਘਰਾਂ ਦਾ, 8 ਘਰਾਂ ਦਾ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਮਿਲੇਗਾ। ਅਕਾਲੀ ਦਲ ਦੀ ਉਸ ਵੇਲੇ ਦੀ ਸਰਕਾਰ ਕਿ ਤੁਸੀਂ ਬਿਜਲੀ ਖਰੀਦੋ, ਤੁਸੀਂ ਬਿਜਲੀ ਨਾ ਖਰੀਦੋ, ਤੁਹਾਨੂੰ ਜਿਹੜੇ ਫਿਕਸ ਚਾਰਜ ਉਹ ਦੇਣੇ ਹੀ ਪੈਣੇ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਨਵਾਂ ਸਾਲ ਚੜ੍ਹ ਗਿਆ 2024। ਪੰਜਾਬ ਸਰਕਾਰ ਨੇ ਜਿਵੇਂ ਆਪਣੇ ਵਾਅਦੇ ਕੀਤੇ ਸੀ, ਹੌਲੀ-ਹੌਲੀ ਉਹਨਾਂ ਵਾਅਦਿਆਂ ਨੂੰ ਪੂਰਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਨਵੇਂ ਸਾਲ ਤੇ ਮੁੱਖ ਮੰਤਰੀ Bhagwant Mann ਨੇ ਇੱਕ ਖੁਸ਼ਖਬਰੀ ਦਿੱਤੀ ਹੈ, ਤੋਹਫਾ ਦਿੱਤਾ ਉਹਨਾਂ ਨੇ ਪੰਜਾਬੀਆਂ ਨੂੰ। ਕਹਿੰਦੇ ਅਸੀਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਉਹਨਾਂ ਨੇ ਜੀ ਗੋਇੰਦਵਾਲ ਵਾਲਾ। ਤੇ ਉਹ ਥਰਮਲ ਪਲਾਂਟ ਜਿਹੜਾ ਖਰੀਦਿਆ, ਉਹਦੇ ਕੀ ਨੁਕਤੇ ਨੇ, ਕਿੰਨਾ ਕੁ ਫਾਇਦਾ ਦੇਵੇਗਾ, ਕੀ ਕੋਈ ਨੁਕਸਾਨ ਤਾਂ ਨਹੀਂ ਹੈਗਾ, ਜੇ ਕਹਿੰਦੇ ਜੀ ਉਸ ਤੇ ਪਹਿਲੇ ਕੁਝ ਫਾਈਨੈਂਸ਼ੀਅਲ ਕਰੰਚ ਸੀਗਾ ਉਹ ਸੋਲਵ ਹੋ ਗਿਆ ਕਿ ਨਹੀਂ, ਇਹਨਾਂ ਸਭ ਤੇ ਗੱਲਬਾਤ ਕਰਾਂਗੇ। Neel Garg ਜੀ Aam Aadmi ਪਾਰਟੀ ਦੇ ਆਗੂ ਨੇ, ਚੰਗੇ ਬੁਲਾਰੇ ਨੇ, ਤੇ ਅਸੀਂ ਉਹਨਾਂ ਨਾਲ ਇਸ ਤੇ ਗੱਲਬਾਤ ਕਰਾਂਗੇ ਤਫਸੀਲ ਦੇ ਨਾਲ। ਨੀਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਮੈਡਮ, ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਪਰਿਵਾਰ ਨੂੰ ਵੀ ਬਹੁਤ ਮੁਬਾਰਕਾਂ। ਨਵੇਂ ਸਾਲ ਦੇ ਤੁਹਾਡੇ ਸਰਕਾਰ ਨੇ ਤਾਂ ਤੋਹਫਾ ਦਿੱਤਾ ਪੰਜਾਬੀਆਂ ਨੂੰ ਬਹੁਤ ਵੱਡਾ। ਕਹਿੰਦੇ ਜੀ ਅਸੀਂ ਥਰਮਲ ਪਲਾਂਟ ਖਰੀਦ ਲਿਆ। ਪਹਿਲੀਆਂ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਤਾਂ, ਜਾਂ ਹੁਣ ਵੀ ਕਈ ਪਾਸੇ ਦੀਆਂ ਸਰਕਾਰਾਂ ਜਿਹੜੀਆਂ, ਉਹ ਸਰਕਾਰੀ ਇਮਾਰਤਾਂ ਅਦਾਰੇ ਲਗਾਤਾਰ ਵੇਚ ਰਹੀਆਂ ਨੇ, ਪਰ ਜਿੱਥੋਂ ਤੱਕ ਪੰਜਾਬ ਸਰਕਾਰ ਦੀ ਹੁੰਦੀ ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹ ਕਹਿੰਦੇ ਜੀ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਗੋਇੰਦਵਾਲ ਵਾਲਾ ਜਿਹੜਾ ਬੰਦ ਪਿਆ ਸੀ, ਇੱਕ ਤਰ੍ਹਾਂ ਦਾ ਘਾਟੇ 'ਚ ਪਿਆ ਸੀਗਾ, ਉਹ ਖਰੀਦ ਲਿਆ ਤੇ ਹੁਣ ਅਸੀਂ ਚਲਾਵਾਂਗੇ। ਕਹਿੰਦੇ ਪਹਿਲੇ 61% ਇਹਦੀ ਕੈਪੈਸਿਟੀ ਸੀਗੀ ਔਰ ਯੂਜ਼ ਸਿਰਫ 34% ਹੁੰਦਾ ਸੀਗਾ, ਯੂਸੇਜ ਜਿਹੜੀ ਸੀਗੀ। ਹੁਣ ਅਸੀਂ ਉਹਨੂੰ ਕਰਕੇ 75 ਤੋਂ 80% ਜਿਹੜੀ ਉਹਦੀ ਕੈਪੈਸਿਟੀ ਵਧਾ ਦਾਂਗੇ ਤੇ ਵਧੀਆ ਅਸੀਂ ਚਲਾ ਕੇ ਦਿਖਾਵਾਂਗੇ। ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪੀਸੀ 'ਚ ਕਿਹਾ, ਪ੍ਰੈਸ ਕਾਨਫਰੰਸ ਕਰਕੇ ਸਪੈਸ਼ਲ।
ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬੀਆਂ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਉਹਨਾਂ ਨੇ ਇੱਕ ਇਤਿਹਾਸਕ ਤੋਹਫਾ ਪੰਜਾਬ ਨੂੰ ਦਿੱਤਾ ਆ, ਉਹ ਵੀ 1 ਜਨਵਰੀ ਨੂੰ। ਹਾਲਾਂਕਿ ਜਿਹੜੀ ਕੈਬਨਿਟ ਦੀ ਸਬ ਕਮੇਟੀ ਬਣੀ ਸੀ ਕਮੇਟੀ, ਉਸਨੇ 10 ਜੂਨ 2023 ਨੂੰ ਇਸ ਦੇ ਬਾਰੇ ਫੈਸਲਾ ਲੈ ਲਿਆ ਸੀ ਤੇ ਕੱਲ ਮਾਨ ਸਾਹਿਬ ਨੇ ਇਸ ਨੂੰ ਬਕਾਇਦਾ ਡਿਕਲੇਅਰ ਕੀਤਾ। ਔਰ ਜਿਸ ਤਰੀਕੇ ਦੇ ਨਾਲ ਇਹ ਥਰਮਲ ਪਲਾਂਟ ਖਰੀਦਿਆ ਗਿਆ, ਇਹ ਇਤਿਹਾਸ ਦੇ ਵਿੱਚ ਦਰਜ ਹੋ ਗਿਆ, ਕਿਉਂਕਿ ਬਾਕੀ ਸੂਬਾ ਸਰਕਾਰਾਂ ਜਾਂ ਈਵਨ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਤੇ ਜਾਂ ਕੇਂਦਰ ਸਰਕਾਰ, ਇਹ ਲਗਾਤਾਰ ਸਰਕਾਰੀ ਅਦਾਰੇ ਵੇਚ ਹੀ ਰਹੇ ਸੀ, ਜਿੱਦਾਂ ਤੁਸੀਂ ਦੱਸ ਰਹੇ ਹੋ। ਤੇ ਇਹ ਪਹਿਲੀ ਵਾਰ ਹੋਇਆ ਕਿ ਇੱਕ ਪ੍ਰਾਈਵੇਟ ਅਦਾਰੇ ਨੂੰ ਖਰੀਦ ਕੇ ਜਿਹੜਾ ਹੈਗਾ ਉਸ ਨੂੰ ਸਰਕਾਰੀ ਹੱਥਾਂ ਦੇ ਵਿੱਚ ਲਿਆਂਦਾ ਗਿਆ। ਔਰ ਸਾਰਿਆਂ ਤੋਂ ਵੱਡੀ ਗੱਲ ਇੱਕ ਹੋਰ ਚੀਜ਼ ਹੈਗੀ ਹੈ ਮੈਡਮ, ਜਿੱਦਾਂ ਤੁਸੀਂ ਤੇ ਜਰਨਲਿਸਟ ਹੈਗੇ ਹੋ, ਤੁਹਾਨੂੰ ਪੂਰਾ ਡਿਟੇਲ ਪਤਾ ਹੈਗਾ, ਪਿਛਲੇ ਸਮੇਂ ਦੇ ਵਿੱਚ ਵੀ ਕੁਝ ਸਮਝੌਤੇ ਜਾਂ ਸੌਦੇ ਇਦਾਂ ਦੇ ਹੋਏ ਜਿੱਥੇ ਕਿ ਕੁਝ ਜਿਹੜੇ ਪਲਾਂਟਸ ਦੀ ਖਰੀਦੋ ਫਰੋਖਤ ਹੋਈ, ਤੇ ਉਹਨਾਂ ਦੇ ਮੁਕਾਬਲੇ ਇਹ ਬੜਾ ਸੂਝ-ਬੂਝ ਵਾਲਾ ਤੇ ਸਭ ਤੋਂ ਸਸਤਾ ਸੌਦਾ ਹੈਗਾ, ਕਿਉਂਕਿ ਇਹ ਸੌਦਾ ਜਿਹੜਾ ਹੈਗਾ 2 ਕਰੋੜ ਰੁਪਏ ਪ੍ਰਤੀ ਮੈਗਾਵਾਟ, ਕਿਉਂਕਿ 540 ਮੈਗਾਵਾਟ ਦਾ ਇਹ ਥਰਮਲ ਪਲਾਂਟ ਹੈਗਾ, 1080 ਕਰੋੜ ਰੁਪਏ ਦੇ ਵਿੱਚ ਇਹ ਟੋਟਲ ਜਿਹੜਾ ਖਰੀਦਿਆ ਗਿਆ ਹੈਗਾ। ਸੋ 2 ਕਰੋੜ ਪ੍ਰਤੀ ਮੈਗਾਵਾਟ ਬਣਦਾ ਹੈਗਾ, ਜਦ ਕਿ ਇਸ ਤੋਂ ਪਹਿਲਾਂ ਜਿਹੜੇ ਸਮਝੌਤੇ ਹੋਏ ਆ ਉਹ ਤਕਰੀਬਨ ਜਿਹੜਾ ਹੈਗਾ 3 ਰੁਪਏ ਪਲੱਸ ਜਿਹੜਾ ਹੈਗਾ ਪ੍ਰਤੀ ਮੈਗਾਵਾਟ ਹੋਇਆ, 3 ਕਰੋੜ ਪ੍ਰਤੀ ਮੈਗਾਵਾਟ ਹੋਇਆ। ਈਵਨ ਜੇ ਅਸੀਂ ਨਵਾਂ ਥਰਮਲ ਪਲਾਂਟ ਅੱਜ ਦੀ ਡੇਟ ਦੇ ਵਿੱਚ ਲਗਾਉਣਾ ਹੋਵੇ ਤਾਂ ਉਸ ਦੀ ਜਿਹੜੀ ਕਾਸਟ ਤਕਰੀਬਨ ਆਉਂਦੀ ਹੈ ਉਹ 8.5 ਕਰੋੜ ਰੁਪਏ ਪ੍ਰਤੀ ਮੈਗਾਵਾਟ ਆਉਂਦੀ ਹੈ।
ਜੀ ਜੀ ਜੀ
ਤੇ ਇੱਕ ਚੀਜ਼ ਹੋਰ ਜਿਹੜਾ ਅਸੀਂ ਕਹਿੰਦੇ ਹਾਂ ਕਿ ਬਹੁਤ ਵਧੀਆ ਫੈਸਲਾ ਹੋਇਆ, ਜਿੱਦਾਂ ਤੁਸੀਂ ਜਾਣਦੇ ਹੋ ਕਿ ਕਈ ਕਾਨੂੰਨੀ ਦਾਅ ਪੇਚ ਸੀ, ਕਈ ਕਾਨੂੰਨੀ ਜਿਹੜੇ ਹੈਗੇ ਆ ਫੈਸਲੇ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਹੈਗੇ ਸੀ, ਤੇ ਜੇ ਉਹ ਕੇਸ PSPCL ਹਾਰ ਜਾਂਦਾ ਤਾਂ ਸਾਨੂੰ 2900 ਕਰੋੜ ਤੋਂ ਵੱਧ ਜਿਹੜਾ ਹੈਗਾ ਉਹ ਪੈਸਾ ਉਹ GVK ਨੂੰ ਦੇਣਾ ਪੈਂਦਾ, ਜਦ ਕਿ ਅਦਾ ਕਰਨਾ ਪੈਂਦਾ, ਜਦ ਕਿ ਇਹ ਜਿਹੜਾ ਪਲਾਂਟ ਆ ਉਹ ਟੋਟਲ 1080 ਕਰੋੜ ਰੁਪਏ ਦਾ ਖਰੀਦਿਆ ਗਿਆ ਹੈ।
ਜੀ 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 ਜਿਹੜੇ ਫਾਈਨੈਂਸ਼ੀਅਲ ਕਰੰਚ ਦੀ ਗੱਲ ਕਰਦੇ, ਘਾਟਿਆਂ ਵਾਧਿਆਂ ਦੀ ਗੱਲ ਕਰਦੇ, ਕਹਿੰਦੇ ਜੀ ਕੁਝ ਕੁ ਗੱਲਾਂ ਐਸੀਆਂ ਵੀ ਆ ਰਹੀਆਂ ਨੇ ਕਿਸੇ ਕਿਸੇ ਪਾਸੇ ਤੋਂ ਕਿ ਜਿਸ ਤਰੀਕੇ ਦੇ ਨਾਲ ਵੀ ਇਹ ਥੋੜਾ ਘਾਟੇ 'ਚ ਚੱਲ ਰਿਹਾ ਸੀ ਆਲਰੇਡੀ, ਤੇ ਜੇ ਇਸ ਤਰ੍ਹਾਂ ਦੀ ਕੋਈ ਗੱਲਾਂ ਨੇ, ਕੀ ਉਹ ਘਾਟੇ ਵਾਧੇ ਜਿਹੜੇ ਨਿਊਟਰਲ ਕਰ ਲਿੱਤੇ ਗਏ ਨੇ? ਕੀ ਉਹਦਾ ਜਿਹੜਾ ਕਹਿੰਦੇ ਹੁੰਦੇ ਨਾ ਬਹੀ ਖਾਤਾ ਸਹੀ ਕਰ ਲਿਆ ਗਿਆ, ਜਾਂ ਫਿਰ ਉਹ ਵੱਟੇ ਖਾਤੇ ਪਾ ਦਿੱਤਾ ਗਿਆ, ਜਿਸ ਨੂੰ ਸ਼ਾਇਦ ਕਾਰੋਬਾਰੀ ਭਾਸ਼ਾ ਵਿੱਚ ਗੱਲ ਕੀਤੀ ਜਾਂਦੀ ਹੈ?
ਦੇਖੋ, ਸਾਰਿਆਂ ਤੋਂ ਪਹਿਲੀ ਗੱਲ ਤੇ ਇਹ ਹੈਗੀ ਵੀ ਜਿੰਨਾ ਵੀ ਸੰਬੰਧਿਤ ਧਿਰਾਂ ਨੇ ਉਹਨਾਂ ਨੂੰ ਲੋਨ ਵਗੈਰਾ ਦਿੱਤੇ ਹੋਏ ਸੀ, ਇਹ ਸਮਝੌਤੇ ਦੇ ਉੱਤੇ ਉਹਨਾਂ ਨੇ ਵੀ ਸਹੀ ਪਾਇਆ ਆਪਣਾ, ਜਾਣੀ ਕਿ ਮੋਹਰ ਲਗਾਈ ਹੈਗੀ ਹੈ। ਔਰ ਸਾਰਿਆਂ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੀ ਪੰਜਾਬ ਸਰਕਾਰ ਨੇ ਜਾਂ ਇਹ ਕਹੀਏ ਕਿ PSPCL ਨੇ ਟੋਟਲ ਜਿਹੜੀ ਕਾਸਟ ਇਹਦੀ ਦੇਣੀ ਹੈ ਉਹ 1080 ਕਰੋੜ ਰੁਪਏ ਅਸੀਂ ਤੇ ਦੇਣੀ ਹੈਗੀ ਹੈ। ਔਰ ਇਹ 11 ਜਾਣੀ 100 ਏਕੜ ਦੇ ਵਿੱਚ ਬਣਿਆ ਹੋਇਆ, 700 ਏਕੜ ਦੇ ਵਿੱਚ ਜਿਹੜੇ ਪਲਾਂਟ ਬਣਿਆ ਹੋਇਆ, 400 ਏਕੜ ਜ਼ਮੀਨ ਖਾਲੀ ਹੈ, ਉੱਥੇ ਪੰਜਾਬ ਸਰਕਾਰ ਹੋਰ ਕੁਝ ਕਰਨ ਨੂੰ ਵੀ ਸੋਚ ਸਕਦੀ ਹੈਗੀ ਹੈ। ਸੋ ਇੱਥੇ ਜਿੱਥੇ ਗੋਇੰਦਵਾਲ ਸਾਹਿਬ ਦਾ ਇਲਾਕਾ ਹੈਗਾ, ਉਸ ਦੇ ਆਲੇ ਦੁਆਲੇ ਦੇ ਲੋਕਾਂ ਦੀ ਆਰਥਿਕਤਾ ਨੂੰ ਜਿਹੜਾ ਇਹਦਾ ਕਾਫੀ ਬੈਨੀਫਿਟ ਹੋਣਾ, ਉੱਥੇ ਪੰਜਾਬ ਸਰਕਾਰ ਨੂੰ ਬੈਨੀਫਿਟ ਹੋਣਾ, ਉੱਥੇ ਜਿਹੜੇ ਉਪਭੋਗਤਾ ਹੈਗੇ ਆ ਬਿਜਲੀ ਦੇ ਉਹਨਾਂ ਨੂੰ ਇਸ ਦਾ ਬਹੁਤ ਜ਼ਿਆਦਾ ਬੈਨੀਫਿਟ ਹੋਣਾ, ਕਿਉਂਕਿ ਜਿਸ ਤਰੀਕੇ ਦਾ ਜਿਹੜਾ ਹੈਗਾ ਇਸ ਦੇ ਨਾਲ ਤਕਰੀਬਨ ਜਿਹੜੀ ਕੈਲਕੂਲੇਸ਼ਨ ਨੇ, ਮਾਹਰ ਇਹ ਦੱਸਦੇ ਹੈਗੇ ਆ, ਤਕਰੀਬਨ 300 ਕਰੋੜ ਤੋਂ ਲੈ ਕੇ 500 ਕਰੋੜ ਰੁਪਏ ਸਾਲਾਨਾ ਜਿਹੜਾ ਹੈਗਾ ਉਹਦੀ ਬਚਤ ਹੋਏਗੀ। ਇਹ ਜਿਹੜੀ ਕਪੈਸਿਟੀ, ਜਿੱਦਾਂ ਤੁਸੀਂ ਖੁਦ ਵੀ ਦੱਸਿਆ, ਇਹ ਸਿਰਫ 34-35% ਦੀ ਕਪੈਸਿਟੀ ਤੇ ਚੱਲ ਰਿਹਾ ਸੀ, ਜਦ ਕਿ ਅਸੀਂ ਇਸ ਨੂੰ ਹੁਣ 75 ਤੋਂ ਲੈ ਕੇ 85% ਦੀ ਕਪੈਸਿਟੀ ਤੱਕ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਇਸ ਨੂੰ ਚਲਾਏਗੀ, ਜਿੱਥੋਂ ਕਿ ਸਾਨੂੰ ਬਿਜਲੀ ਦੀ ਜਿਹੜੀ ਹੈ ਪ੍ਰੋਡਕਸ਼ਨ ਉਹ ਸਸਤੀ ਹੋਏਗੀ, ਕਿਉਂਕਿ ਜਿਹੜੀ ਸਾਡੀ ਪੰਜਾਬ ਸਰਕਾਰ ਦੀ ਆਪਣੀ ਪਿਛਵਾੜਾ ਕੋਲ ਮਾਈਨ ਹੈਗਾ, ਹੁਣ ਉਹਦਾ ਕੋਲਾ ਅਸੀਂ ਇੱਥੇ ਜ਼ਿਆਦਾਤਰ ਜਾਣੀ ਕਿ ਵਰਤ ਸਕਾਂਗੇ, ਜਿਹੜਾ ਕਿ ਅੱਛੀ ਕੁਆਲਿਟੀ ਦਾ ਕੋਲਾ, ਜਿਹਦੇ ਨਾਲ ਪ੍ਰੋਡਕਸ਼ਨ ਦੀ ਕਾਸਟ ਜਿਹੜੀ ਹੋਰ ਘੱਟ ਜਾਂਦੀ ਹੈ। ਔਰ ਤੁਹਾਨੂੰ ਮੈਡਮ ਹੈਰਾਨਗੀ ਹੋਏਗੀ, 2016 ਤੋਂ ਲੈ ਕੇ 2023 ਤੱਕ ਜਿਹੜਾ ਹੈਗਾ ਤਕਰੀਬਨ ਅਸੀਂ 7902 ਕਰੋੜ ਰੁਪਏ ਦੀ ਬਿਜਲੀ ਇਸ ਥਰਮਲ ਪਲਾਂਟ ਤੋਂ ਖਰੀਦੀ ਹੈ ਇਹਨਾਂ 7 ਸਾਲਾਂ ਦੇ ਵਿੱਚ, ਔਰ 1718 ਕਰੋੜ ਰੁਪਈਆ ਉਹ ਅਸੀਂ ਦਿੱਤਾ ਹੈਗਾ ਜਿਹਦੀ ਅਸੀਂ ਬਿਜਲੀ ਕਦੇ ਖਰੀਦੀ ਹੋਈ ਨਹੀਂ ਹੈਗੀ ਸੀ, ਕਿਉਂਕਿ ਅਕਾਲੀ ਦਲ ਦੀ ਉਸ ਵੇਲੇ ਦੀ ਸਰਕਾਰ, ਜਿਹੜੇ ਬਿਜਲੀ ਬੋਰਡ ਦੇ ਇੰਜੀਨੀਅਰ ਸੀ, ਉਹਨਾਂ ਦੀ ਐਸੋਸੀਏਸ਼ਨ ਸੀ, ਉਹਨਾਂ ਦੀ ਚੇਤਾਵਨੀ ਦੇ ਬਾਵਜੂਦ ਬਾਦਲ ਸਾਹਿਬ ਦੀ ਸਰਕਾਰ ਨੇ, ਹੁਣ ਇੰਟਰਸਟ ਉਹਨਾਂ ਦਾ ਕੀ ਸੀ ਉਹੀ ਦੱਸ ਸਕਦੇ ਨੇ, ਠੀਕ ਹੈ ਨਾ। ਪੰਜਾਬ ਦੇ ਲੋਕ ਵੀ ਯਾਨੀ ਕਿ ਉਸ ਦੇ ਵਿੱਚ ਇੰਟਰਸਟ ਸੀ ਉਹ ਦੇਖਣ ਵਾਸਤੇ ਕਿ ਜਿਸ ਤਰੀਕੇ ਦੇ ਉਹਨਾਂ ਨੇ ਸਮਝੌਤੇ ਕੀਤੇ, ਔਰ ਦੁਨੀਆ ਦੇ ਵਿੱਚ ਸ਼ਾਇਦ ਇਹੋ ਜਿਹੇ ਸਮਝੌਤੇ ਪਹਿਲੀ ਵਾਰੀ ਹੋਏ ਕਿ ਤੁਸੀਂ ਬਿਜਲੀ ਖਰੀਦੋ, ਤੁਸੀਂ ਬਿਜਲੀ ਨਾ ਖਰੀਦੋ, ਤੁਹਾਨੂੰ ਜਿਹੜੇ ਫਿਕਸ ਚਾਰਜ ਉਹ ਦੇਣੇ ਹੀ ਪੈਣੇ ਹੈਗੇ ਆ।
ਜੀ ਜੀ
ਮਤਲਬ ਇਦਾਂ ਦਾ ਸਮਝੌਤਾ ਕਦੇ ਸਮਝ ਨਹੀਂ ਆਉਂਦਾ ਵੀ ਸਰਕਾਰ ਨੇ ਕਰ ਕਿਵੇਂ ਲਿਆ, ਠੀਕ ਹੈ ਨਾ ਜੀ।
ਜੀ ਜੀ
ਹੁਣ ਤੁਸੀਂ ਦੇਖੋ ਵੀ ਉਸ ਦੇ ਬਾਵਜੂਦ ਸਾਨੂੰ 1718 ਕਰੋੜ ਰੁਪਈਆ ਦੇਣਾ ਪਏਗਾ, ਅਸੀਂ ਬਿਜਲੀ ਖਰੀਦੀ ਹੋਈ ਨਹੀਂ ਹੈਗੀ ਹੈ, ਠੀਕ ਹੈ ਨਾ। ਹੁਣ ਜਿਹੜਾ ਹੈਗਾ ਕਿ ਉਹ ਇਸ ਤਰ੍ਹਾਂ ਦੇ ਚਾਰਜਸ ਸਾਨੂੰ ਨਹੀਂ ਪੈਣੇ, ਫਿਕਸ ਚਾਰਜ ਸਾਨੂੰ ਨਹੀਂ ਪੈਣੇ, ਸਾਡਾ ਆਪਣਾ ਕੋਲਾ ਹੈਗਾ, ਬਿਜਲੀ ਦੀ ਪ੍ਰੋਡਕਸ਼ਨ ਸਸਤੀ ਹੋਏਗੀ, ਲੋਕਾਂ ਨੂੰ ਜਿਹੜੀ ਹੈ ਬਿਜਲੀ ਉਹ ਸਸਤੀ ਮਿਲੇਗੀ। ਔਰ ਇਸ ਤੋਂ ਬਾਅਦ ਇੱਕ ਰਾਹ ਖੁੱਲ ਗਿਆ ਹੈਗਾ, ਇੱਕ ਬੇਸਿਕਲੀ ਪੰਜਾਬ ਸਰਕਾਰ ਜਿਹੜੀ ਹੈ ਜਾਂ ਪੰਜਾਬ ਸੂਬਾ ਦੂਜਿਆਂ ਲਈ ਵੀ ਇੱਕ ਚਾਨਣ ਮੁਨਾਰਾ ਬਣ ਗਿਆ ਹੈਗਾ। ਜੇ ਪੰਜਾਬ ਦੇ ਵਿੱਚ ਹੋ ਸਕਦਾ ਤੇ ਬਾਕੀ ਥਾਵਾਂ ਤੇ ਕਿਉਂ ਨਹੀਂ ਹੋ ਸਕਦਾ?
ਜੀ ਜੀ। ਅਕਾਲੀ ਦਲ ਤਾਂ ਕਹਿੰਦਾ ਕਿ ਬਠਿੰਡੇ ਤੇ ਰੋਪੜ ਵਾਲਾ ਜਿਹੜਾ ਥਰਮਲ ਪਲਾਂਟ ਹੈਗਾ ਬੰਦ ਕਰਤੇ ਹੈ ਜਾਂ ਹੋ ਗਏ ਨੇ ਜਿਹੜੇ, ਜਦਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੇਮ ਡੇਟ ਹੈਗੀ ਹੈ, ਜਦੋਂ ਕਿ ਅਸੀਂ ਇਹ ਤੁਹਾਨੂੰ ਥੋੜੀ ਝੋਲੀ ਪਾ ਦਿੱਤਾ ਸਰਕਾਰੀ ਖਰੀਦ ਕੇ, ਮਾਫ ਕਰਨਾ। ਉਹ ਕਹਿੰਦੇ ਜੀ ਉਹ ਜਿਹੜੇ ਬੰਦ ਪਏ ਨੇ ਉਹਨਾਂ ਨੂੰ ਕਿਉਂ ਨਹੀਂ ਦੁਬਾਰਾ ਚਲਾਇਆ ਜਾ ਰਿਹਾ, ਤੇ ਪਹਿਲੇ ਘਾਟੇ ਦੀ ਚੱਲ ਰਿਹਾ ਖਜ਼ਾਨਾ, ਤੇ ਘਾਟੇ ਦਾ ਖਜ਼ਾਨਾ ਹੋਣ ਦੇ ਬਾਵਜੂਦ ਇੰਨੇ ਲੋਨਸ ਇਸ ਤਰੀਕੇ ਦੇ ਨਾਲ ਲੈ ਕੇ ਇੱਕ ਹੋਰ ਸਫੇਦ ਹਾਥੀ ਪਾਲ ਲਿਆ।
ਨਹੀਂ, ਦੇਖੋ, ਮੈਂ ਇੱਕ ਚੀਜ਼ ਹੋਰ ਇਹ ਚੀਜ਼ ਦੱਸਣਾ ਚਾਹੁੰਦਾ ਹੈਗਾ, ਉਹ ਤੇ ਹੁਣ ਅਕਾਲੀ ਦਲ ਦੇ ਮਗਰਮੱਛ ਦੇ ਹੰਝੂ ਬਹਾ ਰਿਹਾ ਹੈਗਾ। ਸਾਰੇ ਪੰਜਾਬੀਆਂ ਨੂੰ ਪਤਾ ਹੈਗਾ ਕਿਸ ਤਰੀਕੇ ਦੀ ਲੁੱਟ ਖਸੁੱਟ ਦਾ ਜਰੀਆ ਜਿਹੜਾ ਕਿ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਉਸ ਸਮੇਂ ਪੰਜਾਬ ਦੇ ਜੁੰਮੇ ਮੜ੍ਹਤਾ। ਤਕਰੀਬਨ ਸਾਨੂੰ 75,000 ਕਰੋੜ ਰੁਪਏ ਦਾ ਜਿਸ ਤਰੀਕੇ ਨਾਲ 25 ਸਾਲਾਂ ਦਾ ਸਮਝੌਤਾ ਕੀਤਾ ਹੋਇਆ, ਉਹਦਾ ਨੁਕਸਾਨ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਜਿਹੜਾ ਉਹ ਹੋਇਆ ਜਾਂ ਹੋਏਗਾ। ਔਰ ਜਿਹੜਾ ਥਰਮਲ ਪਲਾਂਟ ਬਠਿੰਡੇ ਦੀ ਗੱਲ ਕਰ ਰਹੇ ਨੇ, ਇਹਦਾ ਭੋਗ ਤਾਂ ਅਕਾਲੀ ਦਲ ਵੇਲੇ ਹੀ ਪੈਣਾ ਸ਼ੁਰੂ ਹੋ ਗਿਆ ਸੀ। ਇਹਨਾਂ ਨੇ ਫੈਸਲਾ ਲੈ ਹੀ ਲਿਆ ਸੀ, ਉਹ ਤਾਂ ਮੌਕੇ ਤੇ ਸਰਕਾਰ ਇਲੈਕਸ਼ਨ ਆ ਗਿਆ 2017 ਦਾ ਤੇ ਇਹਨਾਂ ਨੂੰ ਫੈਸਲਾ ਵਾਪਸ ਲੈਣਾ ਪਿਆ। ਇਹਨਾਂ ਦਾ ਭਾਈਵਾਲ ਮਨਪ੍ਰੀਤ ਬਾਦਲ ਸੀ, ਠੀਕ ਹੈ ਨਾ, ਅਗਲੀ ਵਿੱਤ ਮੰਤਰੀ ਬਣਿਆ ਕਾਂਗਰਸ ਦੀ ਸਰਕਾਰ ਦੇ ਵਿੱਚ, ਔਰ ਕਾਂਗਰਸ ਸਰਕਾਰ ਨੇ ਉਸ ਨੂੰ ਭੋਗ ਪਾ ਦਿੱਤਾ। ਇਹਨਾਂ ਨੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਉਹਨੂੰ ਡਿਸਮੈਂਟਲ ਕਰਤਾ, ਜਦ ਕਿ 715 ਕਰੋੜ ਰੁਪਈਆ ਉਹਦੀ ਰੈਨੋਵੇਸ਼ਨ ਦੇ ਉੱਤੇ ਖਰਚ ਹੋਇਆ ਸੀ, ਠੀਕ ਹੈ ਨਾ। ਜੇਕਰ ਉਹ ਰੈਨੋਵੇਸ਼ਨ ਦਾ 715 ਕਰੋੜ ਰੁਪਈਆ ਖਰਚ ਕੀਤਾ ਸੀ, ਜੇਕਰ ਉਹ ਡਿਸਮੈਂਟਲ ਨਾ ਹੋਇਆ ਹੁੰਦਾ ਤਾਂ ਉਚੇਚੇ ਤੌਰ ਤੇ ਮੈਂ ਤੁਹਾਨੂੰ ਪੂਰੀ ਯਕੀਨ ਦੇ ਨਾਲ ਕਹਿ ਸਕਦਾ, ਮਾਨ ਸਾਹਿਬ ਦੀ ਸਰਕਾਰ ਨੇ ਉਹ ਕਦੇ ਥਰਮਲ ਪਲਾਂਟ ਬੰਦ ਨਹੀਂ ਹੋਣ ਦੇਣਾ ਸੀ, ਠੀਕ ਹੈ ਕਿ ਨਹੀਂ? ਅਸੀਂ ਤੇ ਯਾਨੀ ਕਿ ਇਸ ਚੀਜ਼ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ ਆ ਕਿ ਵੈਸੇ ਵੀ ਇੱਕ ਸੋਚਣ ਦੀ ਗੱਲ ਆ, ਜੇ ਕੋਈ ਚੀਜ਼ ਨੁਕਸਾਨ ਦੇ ਰਹੀ ਹੈ, ਉਹ ਪ੍ਰਾਈਵੇਟ ਪਲੇਅਰ ਕਿਉਂ ਖਰੀਦ ਰਿਹਾ ਹੈਗਾ? ਜਾਣਬੁੱਝ ਕੇ ਹਾਲਾਤ ਇਹੋ ਜਿਹੇ ਪੈਦਾ ਕੀਤੇ ਗਏ, ਸਰਕਾਰੀ ਜ਼ਮੀਨਾਂ, ਸਰਕਾਰੀ ਜਾਇਦਾਦਾਂ, ਸਰਕਾਰੀ ਅਦਾਰੇ ਵੇਚ ਵੱਟ ਕੇ ਜਿਹੜਾ ਹੈਗਾ ਉਹ ਆਪਣੇ ਚਹੇਤਿਆਂ ਨੂੰ ਦਿੱਤੇ ਗਏ ਔਰ ਪੰਜਾਬ ਸਰਕਾਰ ਨੂੰ ਦੋਹੀਂ ਹੱਥੀਂ ਲੁੱਟਿਆ ਗਿਆ, ਠੀਕ ਹੈ ਨਾ। ਜਿਹੜੀ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਆ ਕੇ ਉਹ ਲੁੱਟ ਰੋਕੀ ਹੈਗੀ ਹੈ। ਹੁਣ ਤੁਸੀਂ ਦੇਖੋ, ਮਤਲਬ ਇਹਨਾਂ ਦੇ ਪਵਾਏ ਹੋਏ ਪੁਆੜੇ, ਜਿਹੜੇ ਪੀਐਸਪੀਸੀਐਲ ਦੇ ਕੇਸ ਚੱਲਦੇ ਸੀ ਜੀਵੀਕੇ ਗੋਇੰਦਵਾਲ ਥਰਮਲ ਪਲਾਂਟ ਦੇ ਖਿਲਾਫ, ਤੇ ਜੋ ਹਾਰ ਜਾਂਦੇ ਕਿੰਨੇ ਪੈਸੇ ਦੇਣੇ ਪੈਂਦੇ ਸੀ? 2900 ਕਰੋੜ ਤੋਂ ਵੱਧ ਦੇਣਾ ਪੈਂਦਾ। ਅੱਜ 1080 ਕਰੋੜ ਦੇ ਵਿੱਚ ਅਸੀਂ ਟੋਟਲ ਥਰਮਲ ਪਲਾਂਟ ਖਰੀਦ ਲਏ।
ਜੀ ਜੀ ਜੀ
ਤੁਸੀਂ ਦੱਸੋ ਘਾਟੇ ਵਾਲਾ ਸੌਦਾ ਕਿਵੇਂ ਹੋ ਗਿਆ? ਅਕਾਲੀ ਦਲ ਤੋਂ ਪੁੱਛੋ ਤਾਂ ਸਹੀ ਨਾ ਇਹ ਸਵਾਲ, ਠੀਕ ਹੈ ਨਾ। ਜਿਹੜੇ ਕੇਸ ਨੇ, ਕੇਸ ਲਗਾਤਾਰ ਜੇ ਪੀਐਸਪੀਸੀਐਲ ਨੂੰ ਕਰਨੇ ਪਏ ਤਾਂ ਜੇਕਰ ਇਹਨਾਂ ਨੇ ਸਮਝੌਤੇ ਗਲਤ ਕੀਤੇ ਸੀ ਤਾਂ ਹੀ ਕਰਨੇ ਪਏ, ਠੀਕ ਹੈ ਕਿ ਨਹੀਂ? ਤੇ ਜੋ ਕੇਸ ਹਾਰ ਜਾਂਦੇ ਫਿਰ 2902 ਕਰੋੜ ਰੁਪਏ ਕਿੱਥੋਂ ਲੈ ਕੇ ਆਉਂਦੇ? ਤੇ ਅੱਜ ਉਹ ਸਾਡੀ ਮਲਕੀਅਤ ਹੋ ਗਈ 1080 ਕਰੋੜ ਰੁਪਏ ਦੇ ਵਿੱਚ। 400 ਏਕੜ ਦੀ ਜ਼ਮੀਨ ਸਾਡੇ ਕੋਲੇ ਫਾਲਤੂ ਉੱਥੇ ਫ੍ਰੀ ਹੈਗੀ ਹੈ, ਉੱਥੇ ਪੰਜਾਬ ਸਰਕਾਰ ਹੋਰ ਯਾਨੀ ਕਿ ਕੁਝ ਲਗਾ ਸਕਦੀ ਹੈਗੀ ਹੈ। ਸੋ ਇਹ ਅਕਾਲੀ ਦਲ ਤੇ ਇਸ ਦੇ ਉੱਤੇ ਨਾ ਹੀ ਬੋਲੇ ਤਾਂ ਫਾਇਦਾ ਹੈਗਾ, ਠੀਕ ਹੈ ਨਾ। ਤੇ ਬਾਕੀ ਜਿਹੜਾ ਹੈਗਾ ਪੰਜਾਬੀ ਇਸ ਤੋਂ ਬੜੇ ਖੁਸ਼ ਹੈਗੇ ਆ, ਬੜੇ ਫੋਨ ਆਏ ਆ ਲੋਕਾਂ ਦੇ ਕਿ ਪੰਜਾਬ ਸਰਕਾਰ ਨੇ ਬਹੁਤ ਚੰਗਾ ਇਹ ਫੈਸਲਾ ਲਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈਗਾ, ਉਹ ਵੀ ਨਵੇਂ ਸਾਲ ਦਾ ਤੋਹਫਾ ਹੈਗਾ।
ਜੀ, ਜਿੱਥੋਂ ਤੱਕ ਖਜ਼ਾਨੇ ਦੀ ਜੇ ਗੱਲ ਕਰ ਲਈਏ, ਵਿਰੋਧੀ ਲਗਾਤਾਰ ਤੁਹਾਡੇ ਮਗਰ ਪਏ ਹੋਏ ਨੇ, ਜਦ ਕਿ ਬਿਲਕੁਲ ਇਹ ਗੱਲ ਤੁਹਾਡੇ ਵੱਲੋਂ ਬਕਾਇਦਾ ਪਹਿਲੇ ਵੀ ਜਦੋਂ ਤੁਸੀਂ ਵਿਰੋਧੀ ਧਿਰ 'ਚ ਸੀ ਉਦੋਂ ਵੀ ਕਹੀ ਜਾਂਦੀ ਰਹੀ ਸੀਗੀ, ਤੇ ਹੁਣ ਵੀ ਤੁਹਾਡੇ ਆਗੂਆਂ ਵੱਲੋਂ, ਮੁੱਖ ਮੰਤਰੀ ਮਾਨ ਵੱਲੋਂ, ਸਭ ਵੱਲੋਂ ਕਹੀ ਜਾਂਦੀ ਰਹੀ ਹੈ ਕਿ ਜਿਹੜਾ ਸਾਨੂੰ ਕੰਡੇ ਬੀਜ ਕੇ ਦੇ ਕੇ ਗਏ ਨੇ ਪਿਛਲੀਆਂ ਸਰਕਾਰਾਂ, ਪੀਪੇ ਖਾਲੀ ਕਰਕੇ ਦੇ ਕੇ ਗਏ ਨੇ। ਬਹੁਤ ਉਦੋਂ ਕਾਂਗਰਸ ਸਰਕਾਰ ਦੇ ਵਿੱਚ ਗੱਲ ਚੱਲਦੀ ਸੀ, ਪੀਪਾ ਖਾਲੀ ਹੈ, ਪੀਪਾ ਖਾਲੀ, ਮੰਤਰੀ ਦੀ ਵੀ ਗੱਲ ਹੁੰਦੀ ਸੀ, ਬਹੁਤ ਕੁਝ ਹੁੰਦਾ ਸੀ। ਪਰ ਕਹਿੰਦੇ ਜੀ ਹੁਣ ਉਸ ਦੇ ਬਾਵਜੂਦ ਰੈਵਨਿਊ ਤਾਂ ਬਹੁਤ ਜ਼ਿਆਦਾ ਜਿਹੜਾ ਉਹ ਕਿਤੋਂ ਜਨਰੇਟ ਹੋਇਆ ਨਹੀਂ। ਵਿਰੋਧੀ ਧਿਰਾਂ ਬਾਰ-ਬਾਰ ਤੁਹਾਨੂੰ ਨਿਸ਼ਾਨੇ ਤੇ ਲੈਣ ਦੀ ਕੋਸ਼ਿਸ਼ ਕਰਦੀਆਂ ਨੇ, ਫਿਰ ਵੀ ਉਹਦੇ ਬਾਵਜੂਦ ਐਡੀ ਵੱਡੀ ਵੱਡੀ ਮੱਲ ਹੈਗੀ ਹੈ, ਕਾਫੀ ਜ਼ਿਆਦਾ ਵੱਡੀ ਮੱਲ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਛਲੇ 6 ਮਹੀਨੇ ਤੁਸੀਂ ਛੁਪਾ ਕੇ ਰੱਖੀ ਤੁਹਾਡੀ ਸਰਕਾਰ ਨੇ। ਬਹੁਤ ਅੱਛਾ ਪਕਵਾਨ ਪਕਾ ਰਹੇ ਸੀਗੇ, ਬਹੁਤ ਮਿੱਠਾ ਪਕਵਾਨ ਪਕਾ ਰਹੇ ਸੀਗੇ, ਪਰ ਤੁਸੀਂ ਇਹਦੀ ਵਾਸ਼ਨਾ ਨਹੀਂ ਨਿਕਲਣ ਦਿੱਤੀ। ਇਲਾਚੀ ਉਲੂਚੀ ਪਾ ਕੇ, ਸਜਾ ਕੇ, ਵਰਕ ਵੁਰਕ ਲਾ ਕੇ ਦੇਣਾ ਸੀ ਤੁਸੀਂ।
ਨਹੀਂ, ਦੇਖੋ, ਜਿਹੜਾ ਮੈਂ ਤੁਹਾਨੂੰ ਜਿੱਦਾਂ ਮੈਡਮ ਤੁਸੀਂ ਬਿਲਕੁਲ ਆਖਿਆ ਸੀ, ਲਗਾਤਾਰ ਇਹ ਆਵਾਜ਼ ਉਠਾਉਂਦੇ ਰਹੇ ਕਿ 3 ਲੱਖ ਕਰੋੜ ਰੁਪਏ ਦਾ ਕਰੋੜ ਦਾ ਕਰਜ਼ਾ ਜਿਹੜਾ ਪੰਜਾਬ ਦੇ ਜੁੰਮੇ ਚੜ੍ਹ ਗਿਆ। ਪੰਜਾਬ ਦੇ ਵਿੱਚ ਕੋਈ ਨਾ ਕੋਈ ਹਸਪਤਾਲ ਬਣੇ ਨਵੇਂ ਦਿਖਦੇ ਸੀ ਤੇ ਨਾ ਕੁਝ ਬਣਿਆ ਹੋਇਆ ਦਿਖਦਾ ਹੈਗਾ ਸੀ, ਤਾਂ ਪੈਸਾ ਗਿਆ ਕਿੱਥੇ?
ਤੇ ਜਿਹੜੀ ਇੱਕ ਲੋਕ ਪੱਖੀ ਸਰਕਾਰ ਹੁੰਦੀ ਹੈ, ਲੋਕਾਂ ਦੀ ਸਰਕਾਰ ਹੁੰਦੀ ਹੈ, ਉਹਨਾਂ ਨੇ ਲੋਕਾਂ ਦੇ ਇੰਟਰਸਟ ਦੇਖਣੇ ਹੁੰਦੇ ਆ, ਸੂਬੇ ਦੇ ਇੰਟਰਸਟ ਦੇਖਣੇ ਹੁੰਦੇ ਆ। ਤੁਸੀਂ ਦੇਖੋ ਕਿ ਅਸੀਂ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਨੇ 40,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਹੈਗੀਆਂ, ਠੀਕ ਹੈ ਨਾ? ਆਫਟਰ ਆਲ ਉਹਨਾਂ ਨੂੰ ਤਨਖਾਹ ਦੇਣੀ ਹੈਗੀ ਹੈ, ਠੀਕ ਹੈ ਨਾ? ਅਸੀਂ ਰੈਵਨਿਊ ਵੀ ਜਨਰੇਸ਼ਨ ਦੇ ਵਿੱਚ ਜਾਣੀ ਕਿ ਕਾਫੀ ਵੱਡੀਆਂ ਮੱਲਾਂ ਮਾਰੀਆਂ, 28-29% GST ਦੇ ਵਿੱਚ ਵਾਧਾ ਹੋਇਆ ਹੈਗਾ। ਪੰਜਾਬ ਸਰਕਾਰ ਦੇ ਜਿਹੜੇ ਖਜ਼ਾਨੇ ਦੇ ਵਿੱਚ ਪੈਸਾ ਲਗਾਤਾਰ ਆ ਰਿਹਾ ਹੈਗਾ, ਠੀਕ ਹੈ ਨਾ? ਔਰ ਅਸੀਂ ਲਗਾਤਾਰ ਕੈਪੀਟਲ ਇਨਵੈਸਟਮੈਂਟ ਕਰ ਰਹੇ ਹਾਂ, ਜਿਸ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਅਸੀਂ ਲਗਾਤਾਰ ਇੰਡਸਟਰੀ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਹਾਂ, ਲਗਾਤਾਰ ਇਸ ਚੀਜ਼ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਸਾਡੀ ਆਪਣੀ ਇੰਡਸਟਰੀ ਉਹ ਪੰਜਾਬ ਤੋਂ ਬਾਹਰ ਨਾ ਜਾਵੇ। ਔਰ ਤੁਸੀਂ ਦੇਖੋ ਕਿ ਪੰਜਾਬ ਦੇ ਲੋਕ, ਅੱਜ ਬਿਜਲੀ ਦੀ ਗੱਲ ਕਰ ਰਹੇ ਹਾਂ ਅਸੀਂ, ਅੱਜ 80-90% ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਆ ਰਿਹਾ। ਤੁਸੀਂ ਕਿਸੇ ਘਰ ਦੇ ਵਿੱਚ ਚਲੇ ਜਾਓ, ਮੇਰਾ ਖਿਆਲ ਜੇ 10 ਘਰਾਂ ਦੇ ਵਿੱਚ ਜਾਓਗੇ ਨਾ ਤੁਸੀਂ, 9 ਘਰਾਂ ਦਾ, 8 ਘਰਾਂ ਦਾ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਮਿਲੇਗਾ। ਲੋਕ ਖੁਸ਼ ਹੈਗੇ ਆ, ਲੋਕਾਂ ਨੂੰ ਚੰਗੇ ਸਕੂਲ ਮਿਲ ਰਹੇ ਆ, ਲੋਕਾਂ ਨੂੰ ਚੰਗੇ ਹਸਪਤਾਲ ਮਿਲ ਰਹੇ ਆ, ਲੋਕਾਂ ਨੂੰ ਕਰਪਸ਼ਨ ਫ੍ਰੀ ਸਿਸਟਮ ਮਿਲ ਰਿਹਾ ਹੈਗਾ, ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ ਹੈਗੀਆਂ ਨੇ। ਕਿਸਾਨ ਜਿਹੜੇ ਹੈਗੇ ਲਗਾਤਾਰ, ਜਿਨ੍ਹਾਂ ਨੂੰ ਇਸ ਚੀਜ਼ ਦੀ ਸ਼ਿਕਾਇਤ ਰਹਿੰਦੀ ਸੀ ਕਿ ਸਮੇਂ ਦੇ ਮੁੱਖ ਮੰਤਰੀ ਉਹਨਾਂ ਨੂੰ ਮਿਲਦੇ ਨਹੀਂ ਹੈਗੇ ਸੀ, ਅਸੀਂ ਲਗਾਤਾਰ ਕਿਸਾਨਾਂ ਦੀ ਸਮੱਸਿਆ ਵੱਲ ਧਿਆਨ ਦੇ ਰਹੇ ਹਾਂ। ਲਗਾਤਾਰ ਜੇ ਉਹਨਾਂ ਦਾ ਕੋਈ ਮੁੱਦਾ ਆਉਂਦਾ, ਮੁੱਖ ਮੰਤਰੀ ਸਾਹਿਬ ਫੌਰੀ ਤੌਰ ਤੇ ਉਹਨਾਂ ਨੂੰ ਬੁਲਾਉਂਦੇ ਆ, ਫੌਰੀ ਤੌਰ ਤੇ ਕੋਸ਼ਿਸ਼ ਕਰਦੇ ਆ ਮਸਲੇ ਹੱਲ ਹੋ ਜਾਣ। ਇਹ ਹੁੰਦੀ ਹੈ ਲੋਕ ਪੱਖੀ ਸਰਕਾਰ ਜਿਹੜਾ ਹੈਗਾ। ਔਰ ਦੂਸਰੀ ਗੱਲ ਜੇ ਰਹੀ ਬਿਲਕੁਲ ਕਰਜ਼ਿਆਂ ਦੀ ਗੱਲ, ਜੇਕਰ ਇਹ 3 ਲੱਖ ਕਰੋੜ ਦਾ ਕਰਜ਼ਾ ਮੈਡਮ ਪੰਜਾਬ ਦੇ ਜੁੰਮੇ ਨਾ ਹੁੰਦਾ ਤਾਂ ਸਾਡੇ ਕੋਲ ਇੰਨੇ ਕੁ ਸਫੀਸ਼ੀਐਂਟ ਫੰਡ ਸੀ ਤੇ ਵਾਕਈ ਜਿਹੜਾ ਪੰਜਾਬ ਨੂੰ ਅਸੀਂ ਪੈਰਿਸ ਬਣਾ ਦਿੰਦੇ।
ਫਿਰ ਵੀ ਦੇਖਿਆ ਜਾਏ ਤਾਂ ਮੁੱਖ ਮੰਤਰੀ ਤਾਂ ਇੱਕ ਤਰ੍ਹਾਂ ਦਾ ਕਹਿੰਦੇ ਨਾ ਜਿੱਦਾਂ ਪਿੱਠ ਨਹੀਂ ਲੱਗਣ ਦਿੰਦੇ, ਉਹ ਤਾਂ ਹਰ ਵਾਰ ਕਹਿੰਦੇ ਆ ਵੀ ਸਰਕਾਰਾਂ ਦੀਆਂ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਕੰਮ ਕਰਨ ਦਾ ਨੀਤ ਹੋਣੀ ਚਾਹੀਦੀ ਹੈ, ਖਜ਼ਾਨੇ ਕਦੀ ਖਾਲੀ ਨਹੀਂ ਹੁੰਦੇ। ਭਾਵੇਂ ਖਜ਼ਾਨਾ ਖਾਲੀ ਪੀਪਾ ਫੜਾ ਕੇ ਗਏ ਹੋਣ ਪਿਛਲੀਆਂ ਸਰਕਾਰਾਂ, ਰਿਵਾਇਤੀ ਸਰਕਾਰਾਂ, ਬਾਵਜੂਦ ਉਸ ਦੇ ਉਹ ਇਸ ਤਰੀਕੇ ਦੇ ਨਾਲ ਬਾਰ-ਬਾਰ ਐਸਟੈਬਲਿਸ਼ ਕਰਦੇ ਨੇ, ਕਹਿੰਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੂਪਰੇਖਾ ਹੋਏਗੀ, ਕਿਉਂਕਿ ਬਹੁਤ ਔਖਾ ਹੈਗਾ ਹਾਲਾਤ, ਖਾਸ ਕਰਕੇ ਜੇ ਗੱਲ ਕਰੀਏ, ਔਰ ਤਕਰੀਬਨ 2 ਸਾਲ ਦੇ ਕਰੀਬ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨੇ ਆਪਣੇ ਪੂਰੇ ਕਰ ਲਏ ਨੇ। ਲੰਬਾ ਸਫ਼ਰ ਹੈ ਹਜੇ, ਪੁਲਾਂਘਾਂ ਕਈ ਪੁੱਟਣ ਵਾਲੀਆਂ ਹੈਗੀਆਂ ਔਰ ਸ਼ਿਕਾਇਤਾਂ ਲੋਕਾਂ ਦੀਆਂ ਮੁੱਕਦੀਆਂ ਨਹੀਂ, ਖਾਸ ਕਰਕੇ ਵਿਰੋਧੀਆਂ ਦੇ ਤਾਂ ਬਿਲਕੁਲ ਨਹੀਂ ਮੁੱਕਦੀਆਂ। ਫਿਰ ਉੱਪਰੋਂ ਲੋਕ ਸਭਾ ਦੇ ਤੁਹਾਡੇ ਚੁਣਾਵ ਵੀ ਆ ਰਹੇ ਨੇ।
ਦੇਖੋ, ਸ਼ਿਕਾਇਤਾਂ ਜਿਹੜੀਆਂ ਵਿਰੋਧੀਆਂ ਦੇ ਤਾਂ ਕਦੇ ਮੁੱਕਣੀਆਂ ਵੀ ਨਹੀਂ ਹੁੰਦੀਆਂ, ਠੀਕ ਹੈ ਨਾ? ਉਹਨਾਂ ਨੇ ਸਿਰਫ ਵਿਰੋਧ ਦੇ ਪਰਪਜ਼ ਨਾਲ ਹੀ ਵਿਰੋਧ ਕਰਨਾ ਹੁੰਦਾ। ਪਰ ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਹਕੂਮਤ ਦੇ ਵਿੱਚ ਲੈ ਕੇ ਆਂਦਾ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਇਤਿਹਾਸ ਰਚਤਾ ਮੈਂਡੇਟ ਦੇ ਕੇ, ਉਹ ਲੋਕ ਖੁਸ਼ ਹੈਗੇ ਆ। ਔਰ ਅਸੀਂ ਹਰ ਉਹ ਜਿਹੜਾ ਪੱਖ, ਹਰ ਉਹ ਵਿਸ਼ਾ ਉਹ ਛੋਹ ਰਹੇ ਹਾਂ ਜਿਹੜੇ ਲੋਕਾਂ ਦੇ ਨਾਲ ਜਾਣੀ ਕਿ ਕਿਤੇ ਨਾ ਕਿਤੇ ਕਨੈਕਟ ਕਰਦਾ ਹੈਗਾ। ਅਸੀਂ ਲੋਕਾਂ ਦੀ ਰਾਜਨੀਤੀ ਕਰਦੇ ਹਾਂ, ਲੋਕਾਂ ਦੇ ਵਿੱਚ ਰਹਿੰਦੇ ਹਾਂ ਤੇ ਲੋਕ ਪੱਖੀ ਹੀ ਫੈਸਲੇ ਲੈਂਦੇ ਹਾਂ। ਜਿੱਦਾਂ ਤੁਸੀਂ ਆਪ ਆਖਿਆ ਕਿ ਸ਼ੁਰੂਆਤ ਬਹੁਤ ਅੱਛੀ ਹੋਈ ਹੈ, ਜਦੋਂ ਤੁਹਾਡੀ ਨੀਤੀ ਨੇਕ ਹੋਵੇ, ਠੀਕ ਹੈ ਨਾ, ਤੁਹਾਡੀ ਨੀਅਤ ਸਾਫ਼ ਹੋਵੇ, ਤਾਂ ਜਦੋਂ ਸ਼ੁਰੂਆਤ ਚੰਗੀ ਹੋਈ ਹੈ, ਅੰਤ ਵੀ ਚੰਗਾ ਹੀ ਹੋਏਗਾ। ਸੋ ਇਸ ਕਰਕੇ ਜਿਉਂ-ਜਿਉਂ ਮਾਨ ਸਾਹਿਬ ਦੀ ਸਰਕਾਰ ਅੱਗੇ ਵਧੇਗੀ, ਤੁਸੀਂ ਦੇਖੋ ਕਿ ਹਰ ਜਾਣੀ ਕਿ ਪੁਰਾਣਾ ਉਹ ਫੈਸਲਾ, ਹਰ ਪੁਰਾਣੀਆਂ ਉਹ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਤਕਲੀਫ ਦਿੰਦੀਆਂ ਸੀ, ਠੀਕ ਹੈ ਨਾ, ਉਹ ਦੂਰ ਕਰਾਂਗੇ ਜੀ, ਠੀਕ ਹੈ ਨਾ? ਤੇ ਕਾਫੀ ਹੱਦ ਤੱਕ ਤੁਸੀਂ ਦੇਖੋ ਅੱਜ ਆਮ ਤੁਸੀਂ ਕਿਸੇ ਵੀ ਆਫਿਸ ਦੇ ਵਿੱਚ ਚਲੇ ਜਾਓ, ਕਰਪਸ਼ਨ ਨਾਂ ਦੀ ਉੱਥੇ ਕੋਈ ਚੀਜ਼ ਨਹੀਂ ਹੈਗੀ। ਜੇ ਕਿਤੇ ਕੋਈ ਮਾੜਾ ਮੋਟਾ ਕਰਨ ਦੀ ਕੋਸ਼ਿਸ਼ ਕਰਦਾ, ਉਸ ਨੂੰ ਨੱਪ ਲਿਆ ਜਾਂਦਾ ਹੈਗਾ, ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ ਵੀ ਜੇ ਕਿਤੇ ਕੋਈ ਧਿਆਨ ਦੇ ਵਿੱਚ ਆਉਂਦਾ ਇੱਦਾਂ ਹੈਗਾ, ਲਗਾਤਾਰ ਉਸ ਦੇ ਉੱਤੇ ਕੋਸ਼ਿਸ਼ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜੀਆਂ ਬਾਕੀ ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਉਹ ਆਉਣੀ ਸ਼ੁਰੂ ਹੋਈ ਹੈ, ਕਿਉਂਕਿ ਇੱਥੇ ਹੁਣ ਕਬਜ਼ਿਆਂ ਦੀ ਕੋਈ ਰਾਜਨੀਤੀ ਤਾਂ ਹੈ ਨਹੀਂ ਹੈ, ਹਿੱਸਿਆਂ ਦੀ ਰਾਜਨੀਤੀ ਤਾਂ ਹੈ ਨਹੀਂ ਹੈ ਵੀ ਸਾਡਾ ਹਿੱਸਾ ਪਾ ਲਓ। ਹੁਣ ਤੇ ਲੋਕਾਂ ਨੂੰ ਇਹ ਹੈਗਾ ਕਿ ਸਰਕਾਰ ਉਹਨਾਂ ਦੀ ਹੈਗੀ, ਅਸੀਂ ਸਿੰਗਲ ਵਿੰਡੋ, ਜਿਵੇਂ ਆਪਣੇ ਡਿਪਾਰਟਮੈਂਟ ਦੀ ਮੈਂ ਗੱਲ ਕਰਾਂ, ਅਸੀਂ ਰੀਅਲ ਸੈਂਸ ਦੇ ਵਿੱਚ ਸਿੰਗਲ ਵਿੰਡੋ ਤਾਂ ਸੁਣਦੇ ਤਾਂ ਬਹੁਤ ਸਾਲਾਂ ਤੋਂ ਸੀ, ਪਿਛਲੇ 15-20 ਸਾਲਾਂ ਤੋਂ ਸੁਣਦੇ ਸੀ single window. Actually single window ਹੁੰਦੀ ਕੀ ਹੈਗੀ ਹੈ, ਉਹ ਹੁਣ ਪਤਾ ਲੱਗਾ ਆ।
ਜੀ ਜੀ
ਤੁਸੀਂ ਸਾਡਾ ਜਾਣੀ ਕਿ ਪੰਜਾਬ ਇਨਵੈਸਟ ਪੰਜਾਬ ਦਾ ਪੋਰਟਲ ਹੈਗਾ, ਕੋਈ ਨਵਾਂ ਕਿਸੇ ਨੇ ਇੰਡਸਟਰੀ ਲਗਾਉਣੀ ਹੈ, ਠੀਕ ਹੈ ਕਿ ਨਹੀਂ, ਉੱਥੇ ਜਾਂਦਾ ਬੰਦਾ, ਉੱਥੇ ਸਾਰਾ ਕੁਝ ਫਾਰਮ ਆਨਲਾਈਨ ਭਰਦਾ ਹੈਗਾ, ਸਾਰੀਆਂ ਜਿਹੜੀਆਂ ਪਰਮਿਸ਼ਨਾਂ ਹੈਗੀਆਂ ਨੇ, NOCs ਹੈਗੀਆਂ, ਉਹ ਆਨਲਾਈਨ ਮਿਲਦੀਆਂ ਹੈਗੀਆਂ, ਕਿਤੇ ਭਕਾਈ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਠੀਕ ਹੈ ਨਾ। ਹੁਣ ਜਿਹੜਾ ਉਹ ਇੰਡਸਟਰੀਲਿਸਟ ਵੀ ਖੁਸ਼ ਹੈਗਾ। ਜਦੋਂ ਤੱਕ ਛੋਟੀ ਇੰਡਸਟਰੀ ਪੰਜਾਬ ਦੇ ਵਿੱਚ ਨਹੀਂ ਆਏਗੀ, ਠੀਕ ਹੈ ਨਾ, ਇੱਥੇ ਰੁਜ਼ਗਾਰ ਪੈਦਾ ਨਹੀਂ ਹੋਣਗੇ, ਉਦੋਂ ਤੱਕ ਪੰਜਾਬ ਖੁਸ਼ਹਾਲ ਨਹੀਂ ਹੋ ਸਕਦਾ। ਸੋ ਮਾਨ ਸਾਹਿਬ ਦੀ ਸਰਕਾਰ ਹਰ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰ ਰਹੀ ਹੈ।
ਕਹਿ ਸਕਦੇ ਹਾਂ ਕਿ ਇਹ ਥਰਮਲ ਪਲਾਂਟ ਜਿਹੜਾ ਹੁਣ ਸਰਕਾਰ ਨੇ ਖਰੀਦ ਲਿਆ ਔਰ ਹੁਣ ਉਹ ਪ੍ਰਾਈਵੇਟ ਤੋਂ ਸਰਕਾਰੀ ਹੋ ਗਿਆ ਹੈ। ਤੁਸੀਂ ਕਿਹਾ ਕਿ ਸਸਤੀ ਬਿਜਲੀ ਮਿਲੇਗੀ, ਡੈਫੀਨੇਟਲੀ ਇਹ ਵੀ ਇਹੀ ਗੱਲ ਜਿਹੜੀ ਹੈਗੀ ਹੈ ਮੁੱਖ ਮੰਤਰੀ ਮਾਨ ਨੇ ਵੀ ਕਹੀ ਸੀਗੀ ਕੱਲ੍ਹ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ। ਸਸਤੀ ਤੇ ਵੱਧ ਬਿਜਲੀ ਜਦੋਂ ਹੋਏਗੀ ਤੇ ਜਿਹੜਾ ਤੁਸੀਂ 70-80% ਲੋਕਾਂ ਦੇ ਜ਼ੀਰੋ ਬਿੱਲ ਦੀ ਗੱਲ ਕੀਤੀ ਹੈ, ਸਾਰਿਆਂ ਨੂੰ ਮੁਫਤ ਬਿਜਲੀ ਦਿਓਗੇ ਜਾਂ ਸਸਤੀ ਬਿਜਲੀ ਦਿਓਗੇ? ਕਿਉਂਕਿ ਵਿਰੋਧੀ ਤਾਂ ਇੱਥੇ ਵੀ ਘੇਰਦੇ ਕਿ ਸਸਤੀਆਂ ਟੌਫੀਆਂ ਵੰਡਣ ਦੀ ਜ਼ਰੂਰਤ ਕੀ ਹੈ, ਤੁਸੀਂ ਨੋਮੀਨਲ ਰੇਟਸ ਤੇ ਦੇ ਦਿਓ, ਜ਼ਿਆਦਾ ਬਿਹਤਰ ਹੈ।
ਦੇਖੋ, ਇਹ ਨਾ ਥੋੜ੍ਹੀ ਜਿਹੀ ਕਨਫਿਊਜ਼ਨ ਹੈਗੀ ਹੈ, ਮਤਲਬ ਸਾਡੇ ਸ਼ਾਇਦ ਵਿਰੋਧੀਆਂ ਨੂੰ ਨਾ ਪਤਾ ਹੋਵੇ ਜਾਂ ਜਾਣਬੁੱਝ ਕੇ ਕਰਦੇ ਆ। ਸਸਤੀ ਅਤੇ ਮੁਫਤ ਦੋਨੋਂ ਹੀ। ਮੁਫਤ ਜਿਹਨੇ 600 ਯੂਨਿਟ ਤੋਂ ਘੱਟ ਬਾਲਿਆ ਉਹਦੇ ਲਈ ਮੁਫਤ ਹੈਗਾ। ਜੇਕਰ 600 ਯੂਨਿਟ ਤੋਂ ਵੱਧ ਯਾਨੀ ਕਿ ਬਿਜਲੀ ਦੀ ਕੰਜਪਸ਼ਨ ਹੋਈ, ਆਫ ਕੋਰਸ ਬਿੱਲ ਦੇਣਾ ਪਏਗਾ ਹੈਗਾ, ਠੀਕ ਹੈ ਕਿ ਨਹੀਂ, ਤਾਂ ਉੱਥੇ ਉਹਨਾਂ ਨੂੰ ਸਸਤੀ ਮਿਲੇਗੀ। ਸੋ ਇਸ ਕਰਕੇ ਦੋਨੋਂ ਪਰਪਸ ਹੀ ਸੋਲਵ ਹੁੰਦੇ ਆ। ਅਸੀਂ ਬਿਜਲੀ ਮੁਫਤ ਵੀ ਦਿਆਂਗੇ, ਜਿਹੜੀ ਦੇ ਰਹੇ ਹਾਂ ਲਗਾਤਾਰ ਦੇਵਾਂਗੇ, ਔਰ ਸਸਤੀ ਵੀ ਦੇਵਾਂਗੇ।
ਜੀ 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 ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ, ਇਹ ਸਾਡੇ ਨਾਲ ਸੀਗੇ Neel Garg, ਜਿਹੜੇ ਕਿ ਕਹਿੰਦੇ ਬਹੁਤ ਹੀ ਤਫਸੀਲ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਨੇ ਔਰ ਕਹਿੰਦੇ ਕਿ ਥਰਮਲ ਪਲਾਂਟ ਜਿਹੜਾ ਨਵਾਂ ਲਾਇਆ ਜਾ ਰਿਹਾ ਗੋਇੰਦਵਾਲ ਔਰ ਉਹਦਾ ਨਾਮ ਵੀ ਜਿਹੜਾ ਗੁਰੂ ਸਾਹਿਬਾਨ ਤੇ ਰੱਖਿਆ ਜਾਏਗਾ। ਤੇ ਉਹਦੇ ਬਾਅਦ ਉਹਨਾਂ ਨੇ ਕਿਹਾ ਕਿ ਸਸਤੀ ਬਿਜਲੀ ਦਵਾਂਗੇ ਅਸੀਂ, ਮੁਫਤ ਵੀ ਦਵਾਂਗੇ, ਦੋਨੋਂ ਕੰਮ ਅਸੀਂ ਜਾਰੀ ਰੱਖਾਂਗੇ। ਮੁਫਤ ਬਿਜਲੀ 600 ਯੂਨਿਟ ਜਿਹੜੇ ਲੋਕਾਂ ਦਾ ਆਂਦਾ ਬਿੱਲ ਆਂਦਾ, ਉਹਨਾਂ ਨੂੰ ਦਿੱਤੀ ਜਾਏਗੀ, ਪਰ ਜੇ ਵੱਧ ਵਾਲਿਆਂ ਨੂੰ ਸਸਤੀ ਵੀ ਦਿੱਤੀ ਜਾਏਗੀ। ਦੋਨੋਂ ਕੰਬੀਨੇਸ਼ਨ ਨਾਲ ਰੱਖਣਗੇ ਸਰਕਾਰ। ਕਹਿੰਦੇ ਅਸੀਂ ਲੋਕ ਪੱਖੀ ਸਾਰੀਆਂ ਗੱਲਾਂ ਬਾਤਾਂ ਕਰਨਾ ਚਾਹੁੰਦੇ ਹਾਂ, ਜੋ ਵੀ ਅਸੀਂ ਸਕੀਮਸ ਲੈ ਕੇ ਆਉਂਦੇ ਹਾਂ, ਪਾਲਿਸੀਜ਼ ਜਾਂ ਕੰਮਕਾਜ ਕਰ ਰਹੇ ਹਾਂ, ਉਹ ਸਾਰਾ ਲੋਕ ਪੱਖੀ ਹੋਵੇਗਾ ਔਰ ਲੋਕਾਂ ਦੇ ਹਿੱਤ ਵਿੱਚ ਹੋਏਗਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹੀ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਅਸੀਂ ਲੋਕਾਂ ਦੇ ਲਈ ਸਰਕਾਰ ਹੈਗੇ ਹਾਂ ਔਰ ਲੋਕਾਂ ਦੇ ਲਈ ਹੀ ਕੰਮਕਾਜ ਕਰਾਂਗੇ। ਤੇ ਅੱਜ ਥਰਮਲ ਪਲਾਂਟ ਨਵਾਂ ਇੱਕ ਤੋਹਫਾ ਦਿੱਤਾ ਹੈ ਮੁੱਖ ਮੰਤਰੀ ਮਾਨ ਨੇ, ਪੰਜਾਬ ਸਰਕਾਰ ਨੇ ਲੋਕਾਂ ਦੀ ਝੋਲੀ ਦੇ ਵਿੱਚ ਪਾਇਆ। ਤੇ Neel Garg ਸਾਡੇ ਨਾਲ ਇਸ ਦੇ ਬਾਰੇ ਤਫਸੀਲ ਨਾਲ ਗੱਲਬਾਤ ਕਰ ਰਹੇ ਸੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।